ਨੀ ਕੁੜੀਏ, ਤੂੰ ਕਿਉਂ ਲੱਗੀ ਪਈ ਹੈਗੀ? ਮਾੜਾ ਮੋਟਾ ਬਚਤ ਰੱਖ ਲੈ ਵੀ ਲਿਆ ਆਖੇ ਤੋਂ।
ਓਹੋ ਭੂਆ ਜੀ, ਤੁਸੀਂ ਕਿਉਂ ਫਿਕਰ ਕਰਦੇ ਰਹਿੰਦੇ ਹੋਗੇ? ਕਿੰਨਾ ਕੁ ਸਮਾਨ ਹੈਗਾ। ਮੈਨੂੰ ਇਹ ਸੀਗਾ, ਮੈਂ ਕਿਹਾ ਪੇਟੀ ਨਾ ਖਰਾਬ ਨਾ ਹੋ ਜੇ, ਮੈਂ ਨਾਲੇ ਪੱਲੀ ਪਾ ਦਾਂ, ਮੈਂ ਕਿਹਾ ਉੱਤੇ ਦੋੜਾ ਪਾ ਦਿੰਦੀ ਹਾਂ, ਮਿੱਟੀ ਤੋਂ ਬਚ ਜੂ।
ਕੋਈ ਨਹੀਂ, ਅਸੀਂ ਨਾ ਸਮਾਨ ਸੈੱਟ ਕਰਕੇ ਮਨਿੰਦਰ ਨੂੰ ਆ ਜਾਣ ਦੇ ਤੇ ਉੱਥੇ ਪੇਟੀ ਅੰਦਰ ਹੀ ਲਵਾ ਦਿਆਂਗੇ। ਨਾਲੇ ਤਾਂ ਉੱਤੋਂ ਮੀਂਹ ਕਣੀ ਦੀ ਰੁੱਤ ਹੈ ਤੇ ਨਾਲੇ ਭਾਈ ਹੁਣ ਤਾਂ ਸਾਨੂੰ ਆਹ ਜਵਾਕ ਤੇ ਬਾਹਲੀਆਂ ਵੱਡੀਆਂ ਆਸਾਂ ਬੱਝ ਗਈਆਂ। ਇਹ ਤਾਂ ਕਰਮਾਂ ਵਾਲਾ ਹੈ ਜਿਹੜੇ ਨੇ ਦੇਖ ਲੈ ਘਰ ਵੀ ਬਦਲਾਤਾ, ਤੇ ਕਿੱਥੇ ਅਸੀਂ ਤਾਂ ਸਾਰੀ ਉਮਰ ਦੋਹਾਂ ਭੈਣ ਭਰਾਵਾਂ ਨੇ ਪਿਓ ਦੇ ਘਰ ਪਾਏ ਚ ਕੱਢ ਲਈ ਸੀ।
ਉਹ ਤਾਂ ਭੂਆ ਜੀ ਤੁਸੀਂ ਸੋਚਦੇ ਹੋ, ਕਹਿੰਦੇ ਹੁੰਦੇ ਸਮੇਂ ਨਾਲ ਹਰੇਕ ਚੀਜ਼ ਬਦਲ ਜਾਂਦੀ ਹੈਗੀ। ਹੁਣ ਆਪਣਾ ਸਮਾਂ ਸੀਗਾ ਵੀ ਹੁਣ ਆਪਾਂ ਘਰ ਬਣਾਉਣਾ ਸੀਗਾ।
ਕੋਈ ਨਹੀਂ ਪੁੱਤ, ਕੋਈ ਜੀ ਕਰਮਾਂ ਵਾਲਾ ਹੁੰਦਾ, ਉਹਦੇ ਤੇ ਬਾਹਲਾ ਐ ਹੋ ਜਾਂਦਾ ਵੀ ਹਾਂ ਆਪਾਂ ਨੂੰ ਮਾਣ ਹੈ ਇਹਦੇ ਤੇ। ਤੇ ਤੂੰ ਰਹਿਣ ਦੇ, ਇਹ ਤਾਂ ਮੈਂ ਆਪੇ ਧਰਾ ਦੂੰਗੀ। ਮਨਿੰਦਰ ਨੂੰ ਆ ਲੈਣ ਦੇ ਤੇ ਸ਼ਨੀ ਨੂੰ ਆ ਜਾਣ ਦੇ ਖੇਤੋਂ, ਸਾਰਾ ਕੁਝ ਅਸੀਂ ਕਰਕੇ ਵਿਹਲੀ ਅੰਦਰ ਰੱਖ ਦਿਆਂਗੇ ਇੱਕ ਪਾਸੇ।
ਹਾਏ ਓ ਰੱਬਾ ਮੇਰਿਆ, ਇੱਕ ਤਾਂ ਨਾ ਤੁਹਾਡਾ ਆਹ ਮੈਨੂੰ ਬਹੁਤ ਗੁੱਸਾ ਚੜਦਾ ਕਿ ਤੂੰ ਕੰਮ ਨਾ ਕਰ, ਨਾ ਤੁਸੀਂ ਮੈਨੂੰ ਰਸੋਈ 'ਚ ਵੜਨ ਦੇਣਾ, ਨਾ ਮੈਨੂੰ ਮੈਂ ਕਿਹਾ ਵੀ ਮੈਂ ਬੈਠ ਕੇ ਕੱਪੜੇ ਸੈੱਟ ਕਰ ਦੂੰ, ਨਾ ਜੀ ਗਰਮੀ ਆ।
ਨਹੀਂ ਚੱਲ ਕੋਈ ਨਹੀਂ, ਬਹਿ ਜਾ ਜਿਹੜੇ 2-4 ਮਹੀਨੇ ਬਹਿਣਾਗਾ, ਕੋਈ ਗੱਲ ਨਹੀਂ, ਫਿਰ ਸਾਰੀ ਉਮਰ ਕੰਮ ਹੀ ਕਰਨੇ ਆ। ਤੇ ਉਹ ਦੇਖੀ ਆਪਾਂ ਪਤਾ ਨਹੀਂ ਉੱਥੇ ਨਾਲੇ ਕਿੰਨਾ ਕੁ ਸਤਾ ਸੀ, ਇੱਥੇ ਤਾਂ ਵੱਧ ਸਤਾ।
ਸਮਾਨ ਹੀ ਨਹੀਂ ਸੈੱਟ ਹੋਇਆ।
ਹਾਂ, ਤੇ ਉਹ ਦੋ ਕਮਰੇ ਸਮਾਨ ਸਾਂਭੀ ਬੈਠੇ ਸੀ, ਆਹ ਇੰਨੇ ਕਮਰੇ ਤਾਂ ਵੀ ਨੀ ਲੋਟ ਆਉਂਦਾ।
ਜਿੰਨਾ ਬਾਹਲਾ ਉਨਾ ਥੋੜਾ, ਕੁਛ ਵੀ ਨਹੀਂ ਲੋਟ, ਪਤਾ ਹੀ ਨਹੀਂ ਲੱਗਦਾ ਕਿਹੜੀ ਚੀਜ਼ ਕਿੱਥੇ ਰੱਖੀਏ।
ਆਪਾਂ ਤਾਂ ਉਹੀ ਗੱਲ ਪੁਰਾਣੇ ਕੋਠੜਿਆਂ 'ਚ ਬਹਿਣ ਵਾਲੇ ਆ, ਆਪਾਂ ਨੂੰ ਕੋਠੀਆਂ ਦੀ ਕੀ ਸਾਰ ਹੈ।
ਰਾਤ ਭੂਆ ਮਨਿੰਦਰ ਤਾਂ ਅੱਕ ਗਈ, ਉਹਦੇ ਕੱਪੜੇ ਨਾ ਲੱਭੇ, ਕਿਸੇ ਨਾਲ ਦੀ ਚੁੰਨੀ ਹੈ ਨਹੀਂ ਸੀ, ਉਹਨੇ ਤਾਂ ਗੰਢੜੀ ਜਿਹੀ ਚਲਾ ਕੇ ਮਾਰੀ, ਕਹਿੰਦੀ ਭਾਬੀ ਜਾਂ ਤਾਂ ਲੱਭ ਕੇ ਰੱਖ ਦਿਓ, ਕਹਿੰਦੀ ਮੈਂ ਨਹੀਂ ਮੱਥਾ ਮਾਰ ਸਕਦੀ ਜੀ, ਅੱਕ ਗਈ ਸੀਗੀ ਉਹ ਤਾਂ।
ਉਹ ਫਿਰ ਆਈਂ ਹੈ ਨਾ, ਕੋਈ ਚੀਜ਼ ਕਿਤੇ ਧਰਤੀ, ਕੋਈ ਕਿਤੇ ਧਰਤੀ, ਹੌਲੀ ਹੌਲੀ ਸਮਾਨ ਲੋਟ ਆਊਗਾ ਆਪਣਾ, ਹੌਲੀ ਹੌਲੀ ਟਿਕਾਵਾਂਗੇ।
ਹਾਂ ਭੂਆ ਜੀ, ਇੱਕ ਗੱਲ ਤਾਂ ਵਧੀਆ ਹੋ ਗਈ। ਮਨਿੰਦਰ ਕਹਿੰਦੀ ਭਾਬੀ ਆਪਣਾ ਨਾ ਉੱਥੋਂ ਖਹਿੜਾ ਛੁੱਟ ਗਿਆ, ਕਹਿੰਦੀ ਨਹੀਂ ਨਾ ਉੱਥੇ ਨਿੱਤ ਨਵੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਸੀਗੀਆਂ।
ਪੁੱਤ, ਖਹਿੜਾ ਛਡਾਉਣ ਦੇ ਮਾਰਿਆਂ ਨੇ ਤਾਂ ਆਹ ਤੱਕਰ ਕਰਿਆ। ਪਿੰਡ ਵਾਲੇ ਉੱਥੇ ਲੋਕ ਆਪਾਂ ਨੂੰ ਟਿਕਣ ਹੀ ਨਹੀਂ ਦਿੰਦੇ ਸੀ, ਆਂਢ ਗੁਆਂਢ ਇਹਨਾਂ ਦੀ ਆਏ ਆ, ਇਹਨਾਂ ਦੇ ਕੁਛ ਰੱਬ ਨੇ ਗੱਲਾਂ ਕਰਨ ਜੋਗਰੇ ਕਰਤੇ।
ਚਲੋ ਕੋਈ ਨਾ ਭੂਆ ਜੀ, ਫਿਕਰ ਨਾ ਕਰੋ, ਇਹ ਨਾ ਕੋਈ ਟਾਈਮ ਹੀ ਹੁੰਦਾ ਜਦੋਂ ਲੋਕ ਗੱਲਾਂ ਕਰਦੇ ਨੇ, ਦੋ ਚਾਰ ਦਿਨ ਬੋਲਦੇ ਨੇ ਕਿ ਚੁੱਪ ਕਰ ਜਾਂਦੇ ਆ। ਜੇ ਕੋਈ ਚੰਗਾ ਕਰ ਲੈਂਦਾ ਉਹਨੂੰ ਨਹੀਂ ਲੋਕ ਸਲਾਉਂਦੇ, ਮਾੜੇ ਨੂੰ ਤਾਂ ਸਲਾਉਣਾ ਹੀ ਕੀ ਹੈਗਾ।
ਚੱਲ ਬਸ ਕੋਈ ਨਹੀਂ, ਆਪੇ ਰੱਬ ਲਊਗਾ ਨਿਬੇੜੇ ਸਭ ਦੇ, ਜਿਹੜਾ ਕੋਈ ਕਿਸੇ ਨੂੰ ਉਹ ਕਰੂਗਾ। ਚੱਲ ਆਪਣੀ ਤਾਂ ਪ੍ਰਮਾਤਮਾ ਨੇ ਸੋਹਣੀ ਸੁਣ ਲਈ, ਚੱਲ ਚੰਗਾ ਹੋ ਗਿਆ, ਨਾਲੇ ਘਰ ਬਣ ਗਿਆ, ਨਾਲੇ ਜਵਾਕੜੀ ਕਿੱਤੇ ਲੱਗ ਗਈ।
ਹੋਰ ਮੈਨੂੰ ਕਹਿੰਦੀ ਭਾਬੀ, ਕਹਿੰਦੀ ਇਹ ਤਾਂ ਜਵਾਕ ਵੀ ਵਾਹਵਾ ਨੇ ਗਲੀ 'ਚ, ਕਹਿੰਦੀ ਮੈਂ ਨਾ ਘਰੇ ਟਿਊਸ਼ਨ ਵੀ ਪੜ੍ਹਾ ਦਿਆ ਕਰੂੰਗੀ ਲੈ।
ਤੇ ਆ ਇਹ ਤਾਂ ਮੈਂ ਵੀ ਸੋਚਿਆ ਸੀ, ਮੈਂ ਆਥਣੇ ਜੇ ਮਾਰ ਕੇ ਆਊਂ ਗੇੜਾ ਸਾਰੀ ਗਲੀ ਚ, ਕਹਿ ਕੇ ਆਉਂਗੀ ਭਈ ਸਾਡੀ ਕੁੜੀ ਪੜ੍ਹਾਉਂਦੀ ਹੈ, ਜੇ ਜਵਾਕਾਂ ਨੂੰ ਟਿਊਸ਼ਨ ਲਾਉਣਾ।
ਚੱਲ ਵਧੀਆ, ਇਹਦਾ ਮਨ ਲੱਗਿਆ ਰਹੂ, ਆਪਾਂ ਕਿਹੜਾ ਇਹ ਤੋਂ ਕੰਮ ਕਰਾਉਣਾ ਗਾ, ਇੱਕ ਪਾਸੇ ਲੱਗੀ ਰਹੂਗੀ ਇਹ।
ਤੇ ਉਹ ਤੇਰੀ ਮਾਂ ਨੂੰ ਚਾਹ ਪਾਣੀ ਕਰਕੇ ਫੜਾਤਾ ਸੀ?
ਹਾਂਜੀ, ਫੜਾਤਾ।
ਬਾਈ ਵਰਗੇ ਦੇਖ ਲੈ ਤੜਕੇ ਦੇ ਗਏ ਆ, ਲੈ ਹਜੇ ਨਹੀਂ ਆਏ।
ਭੂਆ ਜੀ, ਉਹ ਤਾਂ ਮੈਂ ਮੰਨਦੀ ਆ, ਉਹ ਤੁਸੀਂ ਛੱਡੋ। ਮੈਂ ਮੰਮੀ ਨੂੰ ਕਹਿ ਨਾ ਦੇਵਾਂ, ਚੱਲ ਜਾਣਗੇ?
ਹਾਏ ਹਾਏ, ਨਾ ਪੁੱਤ, ਇਹ ਗੱਲ ਨਾ ਤੂੰ ਆਖੀ ਵੀ ਤੂੰ ਵਗ ਜਾ। ਉਹ ਆਖੂਗੀ ਖੋਣੀ ਇਹ ਇਸ ਘਰੇ ਆ ਗਏ ਤਾਂ ਕਰਕੇ ਮੈਨੂੰ ਕਹਿੰਦੇ ਆ। ਜਿੱਦੇ ਉਹਦਾ ਮਨ ਕਰਿਆ ਨਾ, ਉਹਦੇ ਆਪੇ ਵਗ ਜੂਗੀ, ਪਰ ਤੂੰ ਨਾ ਆਖੀ।
ਉਹੀ ਮਨਿੰਦਰ ਮੂਹਰੇ ਅੱਖਾਂ ਜੀਆਂ ਕੱਢੀ ਜਾਂਦੀ ਰਹਿੰਦੀ ਹੈ, ਮੈਨੂੰ ਚੰਗਾ ਨਹੀਂ ਲੱਗਦਾਗਾ। ਜੇ ਉਹਨੇ ਇੱਥੇ ਬੈਰ ਪਵਾਤਾ ਮੇਰੀ ਨਣਦ ਨਾਲ ਹੀ ਮੇਰਾ, ਤੇ ਮੈਂ ਸਾਰੀ ਉਮਰ ਕੱਢਣੀ ਹੈ, ਮੇਰੀ ਨਣਦ ਨੇ ਵੀ ਮੇਰੇ ਚੁੱਲ੍ਹੇ ਤੇ ਆਉਣਾ, ਤੇ ਮੈਂ ਕਿਵੇਂ ਕੱਢੂੰਗੀ? ਮੈਂ ਕਿਹਦੇ ਨਾਲ ਵਰਤੂੰਗੀ?
ਬੈਰ ਪੁੱਤ ਨਹੀਂ, ਉਹ ਤੇਰੀ ਮਾਂ ਬੋਲੀ ਜਾਂਦੀ ਬੋਲੀ ਜਾਂਦੇ, ਸਾਨੂੰ ਪਤਾ ਹੀ ਹੈ ਨਾ ਤਾਂ ਤੂੰ ਬੈਰ ਪਾਉਣ ਵਾਲੀ ਹੈ ਤੇ ਨਾ ਤੇਰੇ ਨਾਲ ਅਸੀਂ ਬੈਰ ਪਾਉਣ ਵਾਲੀਆਂ। ਭੂਆ ਭਤੀਜੀ, ਅਸੀਂ ਤਾਂ ਇੱਥੇ ਰੋਟੀ ਲੈ ਕੇ ਖਾਣੀ ਹੈ, ਅਸੀਂ ਨਹੀਂ ਬੋਲਦੀਆਂ ਤੈਨੂੰ ਕੁਛ।
ਨਾ ਤਾਂ ਮੈਂ ਕੱਲ ਬਹਾਨੇ ਜਿਹੇ ਨਾਲ ਕਿਹਾ, ਮੈਂ ਕਿਹਾ ਭਾਬੀ ਡੀਕਦੀ ਹੋਊਗੀ, ਤੂੰ ਵਗ ਜਾ ਹਨਾ, ਕੱਲੀ ਨੂੰ ਉਹਨੂੰ ਵੀ ਔਖਾ ਹੋ ਜੂ। ਕਹਿੰਦੀ ਆਹੋ, ਭਾਬੀ ਦਾ ਤੈਨੂੰ ਜ਼ਿਆਦਾ ਫਿਕਰ ਆ, ਮਾਂ ਦਾ ਤੈਨੂੰ ਹੈ ਨਹੀਂਗਾ।
ਚੱਲ ਕੋਈ ਨਹੀਂ, ਤੂੰ ਆਖ ਨਾ ਉਹਨੂੰ ਵੀ ਤੂੰ ਵਗ ਜਾ, ਆਪੇ ਹੀ ਜਿੱਤੇ ਕੋਈ ਉਹਦਾ ਮਨ ਕਰਿਆ ਵਗ ਜੂਗੀ ਉਹਦੇ। ਤੂੰ ਚੱਲ ਰੋਕੀ ਨਾ ਜਿੱਦੇ ਜਾਣਾ ਜਾ। ਹੁਣ ਕੀ ਹੋਇਆ ਪੈਰ ਨੂੰ? ਆਈ ਤਾਂ ਤੈਨੂੰ ਮੈਂ ਕਹਿਨੀ ਆ ਵੀ ਤੂੰ ਨਾ ਪੰਗੇ ਲਿਆ ਕਰ।
ਉਹ ਤਾਂ ਭੂਆ ਜੀ ਮੈਂ ਨਾ ਮਾੜਾ ਜਿਹਾ ਤਿਲਕ ਗਈ ਸੀਗੀ।
ਹਾਏ ਨੀ ਨੀ, ਮੈਂ ਤੇਰਾ ਕੀ ਕਰ, ਤੈਨੂੰ ਤਾਂ ਨਾ ਉਹ ਗੱਲ ਆ ਬੰਨ ਕੇ ਰੱਖਣੀ ਪਿਆ ਕਰੂ ਜਾਂ ਕਮਰੇ 'ਚ ਤਾੜਿਆ ਕਰਾਂਗਾ ਹੁਣ।
ਨਹੀਂ ਨਹੀਂ ਭੂਆ ਜੀ, ਮੈਂ ਬੈਣੀ ਆ ਬਸ।
ਚੱਲ ਜਾ ਕੇ ਬੈਠ ਉੱਥੇ। ਹਾਂ ਦੇਖ ਹੁਣ ਲੰਗੜੀ ਲੰਗੜੀ ਐ, ਮਾੜੀ ਮੋਟੀ ਤੇ ਬਚਤ ਰੱਖ ਲਿਆ ਕਰ, ਉੱਚਾ ਨੀਵਾਂ ਥਾਂ ਏ, ਤੂੰ ਪੁਰਾਣਾ ਘਰ ਨਾ ਸਮਝ ਵੀ ਕੱਚੇ 'ਚ ਤੁਰੀ ਫਿਰਦੀ ਸੀ, ਇੱਕੋ ਜਿਹਾ ਵਿਹੜਾ ਸੀ। ਚੱਲ ਦੇਖਾਂ, ਮਨਿੰਦਰ ਵੀ ਨਹੀਂ ਆਈ ਅੱਜ, ਮਨਿੰਦਰ ਵੀ ਬਾਹਲੀ ਲੇਟ ਹੋ ਗਈ।
ਦੱਸ ਬਾਈ, ਮੈਨੂੰ ਕਿਵੇਂ ਬੁਲਾਇਆ?
ਕਿਵੇਂ ਬੁਲਾਉਣਾ ਸੀ, ਤੈਨੂੰ ਪਤਾ ਤਾਂ ਹੈ ਜਰਨੈਲ, ਜਿਹੜੇ ਕੰਮ ਵਾਸਤੇ ਤੈਨੂੰ ਮੈਂ ਬੁਲਾਇਆ। ਦੇਖ ਜਰਨੈਲ, ਮੈਂ ਤੈਨੂੰ ਇੱਕ ਗੱਲ ਕਹਿਣਾ।
ਠੀਕ ਹੈ।
ਤੂੰ ਸਾਡੇ ਨਾਲ ਆਹ ਜਿਹੜਾ ਕੰਮ ਕਰਾਤਾ ਨਾ, ਬਹੁਤ ਵੱਡੀ ਗਲਤੀ ਕਰਤੀ ਤੂੰ। ਤੂੰ ਸਾਡੇ ਮੁੰਡੇ ਦੇ ਨਾਲ ਜਿਹੜਾ ਇਹਨਾਂ ਮਨਿੰਦਰ ਦਾ ਰਿਸ਼ਤਾ ਜੁੜਵਾਤਾ। ਜਿਹੜਾ ਕੁਝ ਹੋਣਾ ਸੀ ਚਲੋ ਉਹ ਤਾਂ ਗਿਆ ਹੋ। ਹੁਣ ਤੈਨੂੰ ਮੈਂ ਗਲਤੀ ਸੁਧਾਰਨ ਦਾ ਆਖਰੀ ਮੌਕਾ ਦੇ ਰਿਹਾ।
ਦੱਸੋ ਕਿਵੇਂ ਜੀ?
ਮੌਕਾ ਇਹ ਹੈ ਵੀ ਤੂੰ ਉਹਨਾਂ ਦੇ ਘਰੇ ਜਾ, ਜਾ ਕੇ ਗੱਲ ਕਰ ਮਨਿੰਦਰ ਦੇ ਪਿਓ ਨਾਲ, ਭਰਾ ਨਾਲ, ਜਿਹੜਾ ਵੀ ਘਰੇ ਹੋਇਆ।
ਠੀਕ ਹੈ।
ਉਹਨਾਂ ਦੇ ਨਾਲ ਗੱਲ ਕਰ, ਉਹਨਾਂ ਨੂੰ ਜਾ ਕੇ ਸਿੱਧੀ ਗੱਲ ਆ ਕਿ ਬਈ ਮੇਰੀ ਗੱਲ ਸੁਣੋ, ਕਿ ਵੀ ਐਂ ਕਰਕੇ ਕਿੱਕਰ ਸਿੰਘ ਨੇ ਮੈਨੂੰ ਭੇਜਿਆ, ਉਹ ਗੱਲ ਕਹਿੰਦਾ ਵੀ ਮੈਨੂੰ ਹੁਣ ਆਖਰੀ ਗੱਲ ਦੱਸੋ ਤੁਸੀਂ ਕਿਵੇਂ ਕਰਨੀ ਹੈ, ਕਿਵੇਂ ਕਰਾਉਣੀ ਹੈ। ਵੀ ਮੈਂ ਤੈਨੂੰ ਇਹ ਗੱਲ ਕਹਿਣਾ ਜਰਨੈਲ ਸਿੰਘ, ਅੱਜ ਮੈਂ ਤੈਨੂੰ ਸਾਰੀ ਗੱਲ ਦੀ ਸਾਰੀ ਤੈਨੂੰ ਕਹਾਣੀ ਦੱਸਤੀ।
ਠੀਕ ਹੈ।
ਕੱਲ ਨੂੰ ਕੋਈ ਮੇਰੇ ਤੋਂ ਵਾਧਾ ਘਾਟਾ ਹੋ ਗਿਆ, ਫਿਰ ਤੂੰ ਗੁੱਸਾ ਨਾ ਕਰੀ ਮੇਰੇ ਇਸ ਗੱਲ ਦਾ।
ਕੋਈ ਨਹੀਂ, ਮੈਂ ਕਾਹਦਾ ਗੁੱਸਾ ਕਰਨਾ।
ਹਾਂ, ਬਸ ਤੂੰ ਹੁਣ ਉਹਨਾਂ ਦੇ ਕੋਲੇ ਜਾ, ਜਾ ਕੇ ਤੂੰ ਉਹਨਾਂ ਕੋਲੇ ਇਹ ਗੱਲ ਕਰਨੀ ਹੈ ਵੀ ਭਾਈ ਤੁਸੀਂ ਕੁੜੀ ਤੋਰਨੀ ਹੈ ਕਿ ਨਹੀਂ ਤੋਰਨੀ ਕਿ ਕਿਵੇਂ। ਨਹੀਂ ਫਿਰ ਇਸ ਤੋਂ ਬਾਅਦ ਮੈਂ ਬਹੁਤ ਚੁੱਪ ਰਹਿ ਲਿਆ।
ਠੀਕ ਹੈ।
ਠੀਕ ਹੈ, ਫਿਰ ਮੈਂ ਆਪਦੀ ਮਾਂ ਨਾਲ ਹੀ ਕਰੂੰਗਾ।
ਚੱਲ ਕੋਈ ਨਹੀਂ, ਮੈਨੂੰ ਕੇਰਾਂ ਜਾ ਆਉਣ ਦੇ ਵੀ ਕੀ ਬੋਲਦੇ ਆ ਉਹ।
ਕੇਰਾਂ ਤੂੰ ਜਾ ਕੇ ਆ, ਉਹਦੇ ਨਾਲ ਗੱਲ ਕਰਕੇ ਆ।
ਠੀਕ ਹੈ।
ਠੀਕ ਹੈ ਨਾ? ਪਰ ਉਹਨਾਂ ਨੂੰ ਇਹ ਗੱਲ ਕਹਿ ਦਿੱਤੀ ਵੀ ਉਹ ਵੀ ਆਉਣ ਨੂੰ ਤਿਆਰ ਹੈ, ਮੁੜ ਕੇ ਕਹਿ ਵੀ ਇਸ ਤੋਂ ਬਾਅਦ ਕਿ ਤਾਂ ਬੈਠ ਕੇ ਮੁਕਾ ਲਓ ਜਿਹੜੀ ਗੱਲ ਮੁਕਾਉਣੀ ਹੈ।
ਠੀਕ ਹੈ।
ਠੀਕ ਹੈ ਨਾ? ਤੇ ਕਿ ਜੇ ਉੱਥੇ ਤੁਹਾਡੇ ਪਿੰਡ 'ਚ ਆ ਗਿਆ ਜਾਂ ਰਾਹ ਜਾਂਦੇ ਕਿਸੇ ਕਿਸੇ ਜਗ੍ਹਾ ਦੇ ਉੱਤੇ ਮੈਨੂੰ ਪਤਾ ਲੱਗ ਗਿਆ ਵੀ ਇੱਥੇ ਮਨਿੰਦਰ ਆਉਂਦੀ ਜਾਂਦੀ ਹੈ ਤੇ ਜਾਂ ਮੈਂ ਕਿਤੇ ਦੇਖ ਲਈ, ਤੇ ਵੀ ਫਿਰ ਮੈਂ ਚੁੱਪ ਕਰਕੇ ਬਾਂਹ ਫੜ ਕੇ ਘਰੇ ਲੈ ਆਉਂਗਾ।
ਠੀਕ ਹੈ। ਬਾਈ ਜੀ ਦੇਖੋ, ਮੈਂ ਜਾ ਕੇ ਇਹ ਗੱਲਾਂ ਸਾਰੀਆਂ ਕਹਿ ਆਉਣਾ, ਬਾਕੀ ਉਹਨਾਂ ਦੀ ਕੀ ਮਰਜ਼ੀ ਹੈ, ਤੁਹਾਨੂੰ ਮੈਂ ਆ ਕੇ ਦੱਸ ਦੂੰਗਾ ਮੈਂ।
ਮਰਜ਼ੀ ਉਹਨਾਂ ਦੀ ਜੋ ਮਰਜ਼ੀ ਹੋਵੇ, ਬਸ ਮੈਨੂੰ ਤਾਂ ਹਾਂ ਚਾਹੀਦੀ ਹੈ।
ਦੇਖੋ ਬਾਈ ਜੀ, ਮੇਰੀ ਤਾਂ ਤੁਹਾਡੀ ਹਾਂ 'ਚ ਹਾਂ ਗੀ, ਕੋਸ਼ਿਸ਼ ਮੈਂ ਪੂਰੀ ਕਰੂੰਗਾ ਵੀ ਉਹ ਹਾਂ ਹੀ ਕਹਿਣ।
ਨਾ, ਕੋਸ਼ਿਸ਼ ਨਹੀਂ ਕਰਨੀ, ਪੱਕੀ ਗੱਲ ਕਰਕੇ ਆਉਣੀ ਹੈ, ਪੱਕੀ ਗੱਲ।
ਦੇਖੋ ਜੀ ਬਾਈ, ਜ਼ੋਰ ਮੈਂ ਪੂਰਾ ਲਾਉਂਗਾ, ਕੋਸ਼ਿਸ਼ ਤੁਹਾਨੂੰ ਇਹ ਕਹਿ ਰਿਹਾ, ਬਾਕੀ ਉਹਨਾਂ ਦਾ ਕੀ ਪਤਾ ਕਿਹੋ ਜਿਹਾ ਮਨ, ਕਿਹਦਾ ਮਨ ਬਦਲ ਗਿਆ ਹੋਵੇ ਹੁਣ।
ਜੇ ਤਾਂ ਮਨ ਬਦਲ ਗਿਆ ਤਾਂ ਚੰਗੀ ਗੱਲ ਹੈ, ਤੇ ਨਹੀਂ ਨਾ ਫਿਰ ਜੇ ਉਹਨਾਂ ਨੇ ਮਨਿੰਦਰ ਨੂੰ ਮੇਰੇ ਨਾਲ ਨਾ ਤੋਰਿਆ ਤਾਂ ਫਿਰ ਉਹ ਕਹਿੰਦੇ ਹੁੰਦੇ ਨੇ, ਕਹਿੰਦੇ ਜਦੋਂ ਘਿਓ ਸਿੱਧੀ ਉਂਗਲ ਨਾਲ ਨਾ ਨਿਕਲੇ ਤਾਂ ਆਪਦੀ ਉਂਗਲ ਨੂੰ ਟੇਢੀ ਕਰ ਲਓ, ਫਿਰ ਮੈਨੂੰ ਮਜਬੂਰਨ ਉਂਗਲ ਟੇਢੀ ਕਰਨੀ ਪਊ।
ਉਹ ਤਾਂ ਮੈਂ ਬਾਈ ਤੁਹਾਡੇ ਸੁਭਾਅ ਨੂੰ ਜਾਣਦਾ ਗਾ, ਤੁਹਾਡਾ ਸੁਭਾਅ ਨਰਮ ਵੀ ਹੈ ਤੇ ਟੇਢੀ ਉਂਗਲ ਕਰਕੇ ਕੰਮ ਤੁਸੀਂ ਉਵੇਂ ਵੀ ਕਰ ਲਓਗੇ।
ਹਾਂ ਹਾਂ, ਬਸ ਹੁਣ ਮੈਂ ਤੈਨੂੰ ਗੱਲ ਕਹਿਤੀ, ਤੂੰ ਜਾ, ਚਾਹ ਪੀਣੀ ਹੈ ਚਾਹ ਪੀ, ਪਾਣੀ ਪੀਣਾ ਪਾਣੀ ਪੀ, ਬੋਤਲ ਚਾਹੀਦੀ ਹੈ ਮੈਨੂੰ ਉਹ ਦੱਸ, ਜੋ ਮਰਜ਼ੀ ਕਰ, ਪਰ ਤੂੰ ਹੁਣ ਜਾ, ਜਾ ਕੇ ਉਹਨਾਂ ਨਾਲ ਗੱਲ ਕਰ, ਗੱਲ ਕਰਕੇ ਮੈਨੂੰ ਹਾਂ ਨਾ ਦੱਸ ਉਹ ਕੀ ਕਹਿੰਦੇ ਆ।
ਚਾਹ ਪਾਣੀ ਬਾਈ ਬੋਤਲ ਇਹ ਮੈਨੂੰ ਕਿਹੜਾ ਜਾ ਹੀ ਆਉਂਦੇ, ਉਸ ਤੋਂ ਬਾਅਦ ਆਪਾਂ ਇਕੱਠੇ ਬਹਿ ਕੇ ਉਹ ਕਰਾਂਗੇ ਤੇ ਕੋਈ ਹੋਰ ਸਕੀਮ ਲੜਾਵਾਂਗੇ ਫਿਰ ਜੇ ਇਹ ਨਾ ਚੱਲੀ ਤਾਂ ਹੈਂ।
ਬਸ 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 ਬਸ, ਤੈਨੂੰ ਦੋਸਤੀ ਦਾ ਵਾਸਤਾ ਦੇਖ ਲੈ ਕਿਤੇ ਮੁੜ ਕੇ ਫਿਰ ਇਹੋ ਜਿਹੀ ਨਾ ਗੱਲਬਾਤ ਹੋ ਜਾਵੇ ਕੋਈ।
ਚੰਗਾ ਬਾਈ ਜੀ ਫਿਰ ਹੈਂ। ਨਾ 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 ਬਾਈ, ਮੈਂ ਤੁਹਾਡੇ ਬਾਹਰ ਹੀ ਨਹੀਂ ਗਾ, ਜਿਵੇਂ ਤੁਸੀਂ ਕਹੇ ਸੀ ਮੈਂ ਤਾਂ ਉਹ ਤੋਂ ਦੁੱਗਣਾ ਜ਼ੋਰ ਲਾ ਕੇ ਆਉਂਗਾ, ਕੋਸ਼ਿਸ਼ ਇਹੀ ਕਰੂੰਗਾ, ਮੈਂ ਸਮਝਾਉਂਗਾ ਉਹਨਾਂ ਨੂੰ।
ਬਸ ਠੀਕ ਹੈ। ਹਾਂ ਬਸ ਉਹਨਾਂ ਨੂੰ ਇਹ ਗੱਲ ਕਹਿ ਦੋ ਕਿ ਮੰਨ ਜੋ, ਮੰਨ ਜੋ ਕਿ ਨਹੀਂ ਫਿਰ ਬਾਅਦ ਚ ਕੋਈ 19 21 ਹੋ ਗਈ, ਫਿਰ ਜ਼ਿੰਮੇਵਾਰ ਕੋਈ ਨਹੀਂ ਹੋਣਾ।
ਆਪਾਂ ਨੂੰ ਅਖੀਰੀ ਮੌਕਾ ਹੈਗਾ ਵੀ ਇਹ ਤੋਂ ਬਾਅਦ ਇਹ ਟਾਈਮ ਆਉਣਾ ਨਹੀਂਗਾ, ਹੁਣ ਤਾਂ ਭਲਾ ਮਾਨਸੀ ਹੈ, ਇਹ ਤੋਂ ਬਾਅਦ ਕੋਈ ਨਾ ਮਿਹਨਤ ਕਰੀਏ ਅਸੀਂ, ਜਿਵੇਂ ਕਰਾਂਗੇ ਤੁਹਾਨੂੰ ਆਪੇ ਪਤਾ ਲੱਗ ਜੂਗਾ।
ਅਖੀਰੀ ਮੌਕਾ ਆਉਣਾ ਨਹੀਂ, ਔਰ ਮੈਂ ਮਿਹਨਤ ਨਹੀਂ ਕਰਨੀ ਫਿਰ ਬਾਅਦ ਚ।
ਮੈਂ ਇੰਨੀ ਗੱਲ ਉਹਨੇ ਕੰਨਾਂ ਸੁਰੀ ਕੱਢੇ ਆਉਂਗਾ ਹੈਂ।
ਬਸ ਕੱਢੇ ਕੱਢੇ, ਠੀਕ ਹੈ।
ਚੰਗਾ ਬਾਈ ਜੀ ਹੈਂ।
ਜੇ ਤਾਂ ਕੰਨਾਂ ਸੁਰੀ ਕੱਢ ਦੇਗਾ ਤਾਂ ਠੀਕ ਹੈ, ਤੇ ਜੇ ਕੋਈ ਗੱਲਬਾਤ ਨਾ ਬਣੀ ਨਾ ਫਿਰ ਮੈਨੂੰ ਵੀ 3 ਮਹੀਨੇ ਹੋ ਗਏ ਚੁੱਪ ਕਰਕੇ ਬੈਠੇ ਨੂੰ। ਫਿਰ ਤੁਸੀਂ ਇਹ ਦੇਖਿਓ ਮਨਿੰਦਰ ਦੇ ਨਾਲ ਮੈਂ ਕਰਦਾ ਕੀ ਹੈ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਬਾਈ। ਆ ਜਾਓ ਬਾਈ, ਅੰਦਰ ਹੀ ਆ ਜਾਓ।
ਚਲੋ
ਬਾਈ ਜਾ ਬਾਈ।
ਬਾਈ ਭੈਣ ਜੀ।
ਹੋਰ ਬਾਈ, ਪਰਿਵਾਰ ਸੁੱਖ ਹੈ?
ਹਾਂ ਸਾਰਾ ਵਧੀਆ। ਤੇ ਬਾਈ ਅਮਰਜੀਤ ਹੈਗੇ ਜੀ?
ਉਹ ਤਾਂ ਬਾਈ ਬਾਜ਼ਾਰ ਗਏ ਹੋਏ ਐ।
ਬਾਜ਼ਾਰ ਗਏ ਹੋਏ।
ਹਾਂ, ਅੱਜ ਕਿਵੇਂ ਗੇੜਾ ਮਾਰ ਲਿਆ ਬਾਈ ਨੇ?
ਗੇੜਾ ਕਿ ਮੈਨੂੰ ਕਿੱਕਰ ਸੋਨੇ ਭੇਜਿਆ ਜੀ।
ਕਿੱਕਰ ਸਿਓ ਨੇ ਭੇਜਿਆ?
ਹਾਂਜੀ।
ਹੁਣ ਕਿੱਕਰ ਸਿਓ ਕੀ ਕਹਿੰਦਾ?
ਤੁਹਾਨੂੰ ਨਾ ਤਾਂ ਮੈਂ ਗੱਲ ਘੁਮਾ ਕੇ ਦੱਸਾਂ, ਸਿੱਧੀ ਸਿੱਧੀ ਦੱਸਦਾ। ਉਹਨੇ ਕਿਹਾ, ਕਹਿੰਦਾ 3-4 ਮਹੀਨੇ ਹੋਏ, ਕਹਿੰਦਾ ਕੋਈ ਗੱਲ ਕਹਿੰਦਾ ਸਿਰੇ ਨਹੀਂ ਲਾਈ ਉਹਨਾਂ ਨੇ।
ਹਾਂ,
ਉਹ ਕਹਿੰਦਾ ਮਨਿੰਦਰ ਨੂੰ ਭੇਜ ਦਿਓ, ਕਹਿੰਦਾ ਮੇਰੇ ਗੱਲ ਆਹ ਜੀ।
ਸਿਰੇ ਲਾਉਣ ਨੂੰ ਬਾਈ ਹੁਣ ਅਸੀਂ ਇੱਕ ਵਾਰੀ ਦਾ ਜਵਾਬ ਦੇਤਾ, ਵਾਰੀ-ਵਾਰੀ ਹੁੰਦਾ ਇਹੋ ਜਿਹੀਆਂ ਗੱਲਾਂ ਦਾ ਕੋਈ ਬਰਸਵਾਬ ਹੁੰਦਾ ਹੈਗਾ, ਤੇ ਇਹਦਾ ਐ ਥੋੜੀ ਹੈ ਵੀ ਜੇ ਅਸੀਂ ਉਹਨੂੰ ਹੁਣ ਇੱਕ ਵਾਰੀ ਜਵਾਬ ਦੇਤਾ ਤੇ ਉਸ ਗੱਲ ਤੇ ਖੜ ਜੇ, ਕਿਉਂ ਸਾਡੇ ਬਾਅਦ ਪਿਆ ਉਹ। ਹੁਣ ਤਾਂ ਅਸੀਂ ਘਰ ਬਦਲ ਕੇ ਵੀ ਇੱਥੇ ਆ ਗਏ, ਹਜੇ ਵੀ ਨੀ ਸਾਡਾ ਖਹਿੜਾ ਛੱਡਦਾ, ਅਸੀਂ ਨੀ ਕੁੜੀ ਤੋਰਦੇ।
ਦੇਖੋ ਭੈਣ ਜੀ, ਤੁਸੀਂ ਠੰਡੇ ਦਿਮਾਗ ਨਾਲ ਸੋਚੋ ਹੈਂ, ਗੱਲ ਬਾਹਲੀ ਵੱਧ ਨਾ ਜਾਵੇ।
ਬਥੇਰੀ ਵਧਾ ਵਧਾ ਦੇਖ ਲਈ, ਪਹਿਲਾਂ ਕਿਹੜਾ ਉਹਨੇ ਗੱਲ ਨਹੀਂ ਵਧਾਈ, ਹੁਣ ਵਧਾ ਲੂਗਾ ਗੱਲ। ਐਡਾ ਕੀ ਦੱਸ ਉਹ ਬੰਬ ਸਿੱਟ ਦੂ ਸਾਡੇ ਤੇ।
ਦੇਖੋ, ਤੁਹਾਡੀ ਮਰਜ਼ੀ ਹੈ। ਦੇਖੋ, ਮੈਨੂੰ ਤਾਂ ਉਹਨੇ ਸੁਨੇਹਾ ਲਾਇਆ ਸੀ, ਮੈਂ ਉਵੇਂ ਸੁਨੇਹਾ ਲਾਤਾ।
ਬਈ ਤੂੰ ਤਾਂ ਚੱਲ ਸੁਨੇਹਾ ਲੈ ਕੇ ਆ ਗਿਆ, ਤੈਨੂੰ ਆਏ ਵੀ ਪਤਾ ਲੱਗ ਗਿਆ ਵੀ ਉਹ ਆਹ ਘਰ ਛੱਡ ਕੇ ਹੋਰ ਕਿਤੇ ਵਗ ਗਏ। ਅੱਜ ਤਾਂ ਤੂੰ ਬਿੰਦ ਚ ਆ ਗਿਆ, ਤੇ ਪਹਿਲਾਂ ਤਾਂ ਤੂੰ ਸਾਡੀ ਸਾਰ ਨਾ ਲਈ, ਤੂੰ ਤਾਂ ਉਹਦੀ ਜਾੜ ਚ ਬੋਲਦਾ ਹੈ। ਤੂੰ ਸਾਡੇ ਮਗਰ ਕਿੱਥੇ ਹੈਗਾ?
ਦੇਖੋ ਭੈਣ ਜੀ, ਜੇ ਮੈਨੂੰ ਉਹ ਸਾਦਾ ਮੈਂ ਤਾਂ ਆਉਣਾਗਾ, ਜੇ ਤੁਸੀਂ ਸਾਦੇ ਹੋ ਮੈਂ ਤਾਂ ਆਉਣਾਗਾ।
ਸਾਡਾ ਸੱਦਿਆ ਤਾਂ ਬਈ ਤੂੰ ਆਇਆ ਹੀ ਨਹੀਂ, ਸਾਡਾ ਸੱਦਿਆ ਦੱਸ ਤੂੰ ਕਿੱਦੇ ਆਇਆ? ਨਾ ਤਾਂ ਅਸੀਂ ਕੁੜੀ ਤੋਰ ਗਏ ਅੱਜ, ਨਾ ਅਸੀਂ ਕੁੜੀ ਤੋਰ ਗਏ ਕੱਲ। ਉਹਨੂੰ ਜਵਾਬ ਦੇ ਦੀ ਜਾ ਕੇ।
ਦੇਖੋ ਭੈਣ ਜੀ, ਮੈਂ ਲਾਸਟ ਵਾਰ ਆਇਆ ਹੈਗਾ ਹੈ, ਉਹ ਨਾ ਹੋਵੇ ਕੱਲ ਨੂੰ ਕੋਈ ਨੁਕਸਾਨ ਖਾ ਲਓ।
ਨਾ ਕੀ ਨੁਕਸਾਨ ਕਰ ਦੂਗਾ?
ਦੇਖੋ ਭੈਣ ਜੀ, ਮੈਂ ਜਿਵੇਂ ਤੁਸੀਂ ਕਿਹਾ ਉਵੇਂ ਗੱਲ ਕਹਿ ਦੂੰਗਾ, ਉਦੋਂ ਬਾਅਦ ਤੁਸੀਂ ਜਾਣੋ, ਤੁਹਾਡਾ ਕੰਮ ਜਾਣੇ।
ਨਹੀਂ ਫਿਰ ਅਸੀਂ ਤਾਂ ਬਾਕੀ ਸਿਰੇ ਨਾ ਬਾਈ ਆ ਘਰੇ, ਨਾ ਮੇਰੀ ਭਾਬੀ ਆ ਘਰੇ, ਤੇ ਉਹਨਾਂ ਦੇ ਆਇਆਂ ਨੂੰ ਮੈਂ ਤਾਂ ਸੁਨੇਹਾ ਲਾ ਦੂੰਗੀ ਚੱਲ ਤੇਰਾ ਤੇ, ਪਰ ਕੁੜੀ ਤਾਂ ਨਹੀਂ ਅਸੀਂ ਤੋਰਦੇ। ਇਹ ਤਾਂ ਤੈਨੂੰ ਜਦੋਂ ਮੈਂ ਜਵਾਬ ਦਿੱਤਾ, ਇਹ ਤਾਂ ਜਵਾਬ ਹੀ ਹੈ ਸਾਡਾ ਸਾਰੇ ਟੱਬਰ ਦਾ।
ਚਲੋ ਠੀਕ ਹੈ ਭੈਣ ਜੀ, ਮੈਂ ਹੁਣ ਲਾਸਟ ਵਾਰ ਤੁਹਾਨੂੰ ਸੁਨੇਹਾ ਲਾ ਗਿਆ, ਇਹੀ ਜਾ ਕੇ ਮੈਂ ਕਿੱਕਰ ਨੂੰ ਲਾ ਦੂੰਗਾ। ਹੁਣ ਤੁਸੀਂ ਕਿਵੇਂ ਕਰੋ, ਉਹ ਬਾਈ ਜੀ ਕਿਵੇਂ ਕਰਨ, ਕੱਲ ਕਲਾ ਨੂੰ ਫਿਰ ਇਹ ਨਾ ਕਹੋ ਕੋਈ ਬਹੁਤ ਵੱਡਾ ਨੁਕਸਾਨ ਹੋ ਗਿਆ ਹੈ।
ਨਾ ਫਿਰ ਨੁਕਸਾਨ ਵੀ ਤਾਂ ਉਹਨੇ ਤੈਨੂੰ ਦੱਸਿਆ ਹੀ ਹੋਊ ਵੀ ਮੈਂ ਆਹ ਨੁਕਸਾਨ ਕਰੂੰ। ਹੁਣ ਉਹ ਕਿਉਂ ਤੂੰ ਪੜਦਾ ਪਾਉਣਾ, ਉਹ ਵੀ ਸਾਨੂੰ ਚਾਨਣ ਦੇ ਜਾਣਾ।
ਕੋਈ ਗੱਲ ਨਹੀਂ ਕਰੀ, ਉਹ ਤਾਂ ਤੁਹਾਨੂੰ ਮੈਂ ਆਪ ਦਾ ਕਰਕੇ ਦੱਸ ਕੇ ਗਿਆ। ਉਹਨੇ ਮੈਨੂੰ ਕੋਈ ਗੱਲ ਨਹੀਂ ਕਹੀ, ਮੈਨੂੰ ਤਾਂ ਇਕੱਲਾ ਸੁਨੇਹਾ ਲਾਉਣ ਨੂੰ ਆਖਿਆ ਸੀ। ਕਹਿੰਦਾ ਵੀ 2-3 ਮਹੀਨੇ ਹੋ ਗਏ, ਕਹਿੰਦਾ ਉਹਨਾਂ ਨੂੰ ਕਹਿ ਦੇਣ ਵੀ ਮਨਿੰਦਰ ਮੇਰੇ ਨਾਲ ਤੋਰ ਦੇਣ ਮੇਰੇ ਘਰੇ ਕਹਿੰਦਾ।
ਨਿੰਦਰ ਤਾਂ ਨਹੀਂ ਬਾਈ ਜਾਂਦੀ, ਠੀਕ ਹੈ ਨਾ?
ਚਲੋ ਉਹ ਤਾਂ ਹੁਣ ਤੁਹਾਡੀ ਮਰਜ਼ੀ ਹੈ, ਜੋ ਮੇਰਾ ਸੁਨੇਹਾ ਲਾਉਣਾ ਫਰਜ਼ ਸੀਗਾ। ਹੁਣ ਬਾਕੀ ਜਿਵੇਂ ਤੁਸੀਂ ਕਰਨਾ ਹੁਣ ਕਿਵੇਂ ਕਰੋ, ਤੇ ਮੈਨੂੰ ਦਿਓ ਇਜਾਜ਼ਤ ਜੀ।
ਨਹੀਂ ਬੈਠ ਬਾਈ, ਜੇ ਕੋਈ ਤੈਨੂੰ ਉਹਨੇ ਉੱਚੀ ਨੀਵੀਂ ਗੱਲ ਦੱਸੀ ਹੈ ਨਾ, ਉਹਦਾ ਤੂੰ ਲੁੱਕ ਨਾ ਰੱਖ, ਉਹ ਵੀ ਮੈਨੂੰ ਦੱਸ ਕੇ ਜਾ ਤੂੰ।
ਨਾ ਨਾ ਭੈਣ ਜੀ, ਜਿੰਨੀ ਗੱਲ ਸੀ ਮੈਂ ਤੁਹਾਨੂੰ ਸਾਫ਼-ਸਾਫ਼ ਦੱਸਤੀ ਵੀ ਇਹ ਤੋਂ ਬਾਅਦ ਮੈਂ ਤੁਹਾਡੇ ਕੋਲੇ ਕੋਈ ਗੱਲ ਨਹੀਂ ਲੈ ਕੇ ਆਉਂਦਾ ਉਹਨਾਂ ਦੀ। ਹੁਣ ਦੇਖੋ ਭੈਣ ਜੀ, ਮੈਂ ਤੁਹਾਨੂੰ ਦੱਸ ਹੀ ਦਿੰਦਾ ਫਿਰ ਸਾਰੀ ਗੱਲ ਕੀ ਹੈ।
ਹਾਂ ਬਾਈ ਦੱਸ ਫਿਰ।
ਦੇਖੋ ਭੈਣ ਜੀ, ਮਨਿੰਦਰ ਹੁਣ ਕੋਈ ਬਾਹਰ ਅੰਦਰ ਜਾਂਦੀ ਹੈ, ਤੁਸੀਂ ਸਦਾ ਉਹਦੇ ਨਾਲ ਤਾਂ ਜਾ ਨਹੀਂ ਸਕਦੇ। ਕੱਲ ਨੂੰ ਕੋਈ ਗੱਲ ਬਣ ਗਈ ਜਾਂ ਕੋਈ ਚੱਕ ਚੁੱਕ ਕੇ ਲੈ ਗਿਆ, ਇਹ ਨਾ ਕਹੋ ਵੀ ਸਾਡੇ ਨਾਲ ਆਹ ਕੀ ਹੋ ਗਿਆ।
ਚੱਕ ਕੇ ਲੈ ਗਿਆ? ਹਾਂ ਤੂੰ ਮੈਨੂੰ ਕੀ ਗੱਲ ਕਹਿਤੀ, ਚੱਕ ਕੇ ਲੈ ਗਿਆ?
ਦੇਖੋ ਭੈਣ ਜੀ, ਮੈਂ ਤਾਂ ਤੁਹਾਨੂੰ ਸਿੱਧੀ ਤੇ ਸਾਫ਼ ਗੱਲ ਕਹੀ ਹੈ, ਆਪਦੀ ਗਾਹਾਂ ਵਿਚਾਰ ਲਿਓ ਤੁਸੀਂ। ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ। ਹਾਂ ਕੀ ਕਹਿ ਗਿਆ ਕਿ ਜੇ ਉਹ ਚੱਕ ਕੇ ਲੈ ਗਿਆ, ਕੁੜੀ ਨੇ ਤਾਂ ਤੜਕੇ ਹੱਥ ਨੇ ਜਾਣਾ, ਕੱਲੀ ਨਹੀਂ ਜਾਣਾ। ਅਸੀਂ ਤਾਂ ਕਿਸੇ ਵੇਲੇ ਨਾਲ ਨਹੀਂ ਜਾ ਸਕਦੇ। ਆ ਹੋਰ ਸੱਪ ਕੱਢਤਾ ਉਹਨੇ, ਰੁੜ ਜਾਣਾ, ਖਹਿੜਾ ਹੀ ਨਹੀਂ ਛੱਡਦਾ, ਖਹਿੜਾ ਹੀ ਨਹੀਂ ਛੱਡਦਾ। ਹੁਣ ਮੈਂ ਕੀ ਕਰਾਂ, ਬੜੀ ਟੈਨਸ਼ਨ ਪਾ ਲਈ।
ਕੀ ਗੱਲ ਹੋ ਗਈ ਭੂਆ ਜੀ?
ਕੁਛ ਨਹੀਂ, ਕੁਛ ਨਹੀਂ ਹੋਇਆ ਪੁੱਤ।
ਕਿਵੇਂ ਪਸੀਨੋ ਪਸੀਨੀ ਹੋਏ ਪਏ ਹੋ? ਕੋਈ ਗੱਲ ਹੋ ਗਈ? ਮੈਨੂੰ ਦੱਸ ਦਿਓ।
ਕੀ ਦੱਸਾਂ ਤੈਨੂੰ, ਉਹ ਆਪਣਾ ਤਾਂ ਇੱਥੇ ਵੀ ਨਹੀਂ ਖਹਿੜਾ ਛੱਡਦਾ ਕਿੱਕਰ।
ਇੱਥੇ ਮੈਂ ਸਮਝੀ ਨਹੀਂ ਕੁਛ।
ਜਰਨੈਲ ਆਇਆ ਸੀ ਪੁੱਤ ਸੁਨੇਹਾ ਲੈ ਕੇ, ਕਹਿੰਦਾ ਕਿ ਮੈਨੂੰ ਕਿੱਕਰ ਨੇ ਸੱਦਿਆ ਸੀ ਆ ਕਿ ਉਹ ਕਹਿੰਦਾ ਵੀ ਉਹਨਾਂ ਕੋਲੇ ਜਾ, ਹੁਣ ਤਾਂ ਇੰਨੇ ਮਹੀਨੇ ਹੋ ਗਏ ਉਹਨਾਂ ਨੇ ਕੋਈ ਗੱਲ ਨਹੀਂ ਰਾਹ ਪਾਈ ਤੇ ਮਨਿੰਦਰ ਨੂੰ ਮੇਰੇ ਤੋਰ ਦੀ।
ਅੱਛਾ, ਹੱਦ ਹੋ ਗਈ ਹੈਗੀ, ਇਹ ਕਿਵੇਂ ਹੋ ਸਕਦਾ ਗਾ? ਉਹ ਨਹੀਂ ਸੁਧਰਦਾ ਇਨਸਾਨ, ਕਹਿੰਦੇ ਰੱਸੀ ਮੱਚ ਜਾਂਦੀ ਹੈ ਪਰ ਵੱਟ ਨਹੀਂ ਜਾਂਦਾ, ਉਹ ਆਪਦੀਆਂ ਆਦਤਾਂ ਤੋਂ ਬਾਜ਼ ਹੀ ਨਹੀਂ ਆਉਂਦਾ ਹੈਗਾ ਗਾ।
ਉਹੀ ਤਾਂ ਮੈਂ ਕਹਿੰਦੀ ਆ ਪੁੱਤ, ਆਪਾਂ ਨੂੰ ਤਾਂ ਐ ਸੀ ਵੀ ਚੱਲ ਸਾਰੀ ਗੱਲ ਟਿਕ ਗਈ, ਭੁੱਲ ਭੁਲਾ ਗਿਆ ਹੋਊਗਾ, ਤੇ ਨਾਲੇ ਇਹ ਤਾਂ ਮੈਨੂੰ ਹੋਰ ਹੀ ਕੁਛ ਕਹਿ ਗਿਆ।
ਉਹ ਭੁੱਲਣ ਵਾਲਾ ਤਾਂ ਕੀ ਕਹਿ ਕੇ ਗਿਆ ਭੂਆ ਜੀ?
ਮੈਨੂੰ ਕਹਿੰਦਾ ਜੇ ਤੁਸੀਂ ਨਾ ਗੱਲ ਸੁਣੀ ਨਾ ਉਹਦੀ ਤੇ ਉਹ ਕੱਲ ਨੂੰ ਕੋਈ ਵੀ ਨੁਕਸਾਨ ਮਨਿੰਦਰ ਨੂੰ ਕਰ ਸਕਦਾ, ਕੱਲੀ ਜਾਂਦੀ ਐ ਤੇ ਇੱਕ ਤੇ ਚੱਕ ਚਕਾ ਕਰਕੇ ਲੈ ਗਿਆ।
ਮਨਿੰਦਰ ਨੂੰ?
ਤੇ ਪੁੱਤ
ਨਹੀਂ ਨਹੀਂ ਭੂਆ ਜੀ, ਇਹ ਨਾ ਸੋਚੋ ਤੁਸੀਂ। ਹੁਣ ਕੀ ਕਰੀਏ ਆਪਾਂ? ਬਾਪੂ ਜੀ ਵੀ ਘਰੇ ਨਹੀਂ, ਨਾ ਮੰਮੀ ਘਰੇ ਆ। ਜੇ ਮੇਰੀ ਮੰਮੀ ਨੂੰ ਪਤਾ ਲੱਗ ਗਿਆ, ਉਹ ਤਾਂ ਪਤਾ ਨਹੀਂ ਕੀ ਧਮੱਚੀ ਪੱਟੂਗੀ।
ਉਹ ਤਾਂ ਪੁੱਤ
ਆਪਾਂ ਇਹ ਕਰਦੇ ਆ, ਮੈਂ ਸਨੀ ਨੂੰ ਬੁਲਾ ਕੇ ਲੈ ਕੇ ਆਉਣੀ ਹੈਗੀ, ਉਹਨਾਂ ਨਾਲ ਹੀ ਜਾਂਦੇ ਸੀ, ਉਹਨਾਂ ਨੂੰ ਮੈਂ ਕਹਿੰਦੀ ਹਾਂ ਤੁਹਾਡੇ ਨਾਲ ਗੱਲ ਕਰੂ।
ਜਾ ਪੁੱਤ ਸੱਦ ਲਿਆ। ਆਪਾਂ ਆਏ ਆ, ਜੇ ਕੱਲ ਨੂੰ ਕੋਈ ਮਾੜੀ ਮੋਟੀ ਕੁੜੀ ਨੂੰ ਕਿਸੇ ਨੇ ਓਏ ਵੀ ਕਹਿਤੀ ਨਾ, ਆਪਣਾ ਮਰਨ ਹੋ ਜਾਊਗਾ।
ਭੂਆ ਜੀ ਤੁਸੀਂ ਟੈਨਸ਼ਨ ਕਿਉਂ ਲੈਂਦੇ ਹੋਗੇ? ਕੋਈ ਨਾ, ਹੱਲ ਤਾਂ ਆਪਾਂ ਕੱਢ ਲਾਂਗੇ, ਪਰ ਆ ਤਾਂ ਹੁਣ ਨਾ ਜਮੀ ਹੱਦ ਹੋ ਗਈ ਆ, ਕਦੇ ਕਿਸੇ ਨੂੰ ਭੇਜ ਦਿੰਦਾ, ਕਦੇ ਕਿਸੇ ਨੂੰ। ਵਿਚੋਲੇ ਵੀ ਆਈ ਹੈਗੇ ਬਸ ਵੀ ਚੁੱਪ ਕਰਕੇ ਉਹਨਾਂ ਦੀ ਗੱਲ ਸੁਣ ਕੇ ਆ ਕੇ ਵੀ ਆਪਣੇ ਮੂਹਰੇ ਧਰ ਦਿੰਦੇ ਆ, ਉਹਨਾਂ ਨੂੰ ਅਕਲ ਨਹੀਂ ਹੈਗੀ ਗੀ।
ਕੀ ਪਤਾ ਪੁੱਤ ਕਿੰਨੇ ਕ ਪੈਸਿਆਂ 'ਚ ਖਰੀਦਿਆ ਹੋਇਆ ਇਹ, ਜਿਹੜਾ ਜਿੱਧਰ ਜਦੋਂ ਕੋਈ ਉਹਦੀ ਗੱਲ ਹੁੰਦੀ ਉਧਰ ਇੱਟ ਸਿੱਟਦਾ, ਆਪਣੀ ਤਾਂ ਇਹ ਗੱਲ ਹੀ ਨਹੀਂ ਸੁਣਦਾ।
ਆਹੋ, ਵੀ ਇਹ ਵੀ ਤਾਂ ਸੋਚ ਰਹੇ ਵੀ ਧੀ ਧਿਆਣੀ ਆ ਬਈ, ਮੈਂ ਨਹੀਂ ਕਿਸੇ ਦੇ ਘਰੇ ਲੈ ਕੇ ਜਾਂਦਾ ਐ ਸੁਨੇਹਾ, ਵੀ ਅਗਲੇ ਦੇ ਕੀ ਬੀਤੂਗੀ। ਇਹ ਤਾਂ ਸਿੱਧਾ ਸ਼ਰੇਆਮ ਡਰਾਉਣ ਵਾਲੀਆਂ ਗੱਲਾਂ ਨੇ ਵੀ ਘਰੇ ਆ ਕੇ ਮਾਰਨਾਗਾ।
ਜਾ ਸੱਦ ਕੇ ਲਿਆ, ਮੈਨੂੰ ਤਾਂ ਟੈਨਸ਼ਨ ਹੋ ਗਈ।
ਕੋਈ ਨਾ, ਮੈਂ ਲੈ ਕੇ ਆਉਣੀ ਉਹਨਾਂ ਨੂੰ।
ਹੇ ਪ੍ਰਮਾਤਮਾ, ਕਿਉਂ ਨਹੀਂ ਮੇਰੀ ਭਤੀਜੀ ਦਾ ਖਹਿੜਾ ਛੱਡਦਾ? ਕਿਉਂ ਇਹ ਬੰਦੇ ਨੇ ਪਤਾ ਨਹੀਂ ਆਪ ਮਰਨਾ ਕਿ ਕਿਹਦੀ ਮੌਤ ਚੱਕੀ ਫਿਰਦੀ ਹੈ, ਇੰਨਾ ਕਿਉਂ ਸਾਡੇ ਮਗਰ ਪੈ ਗਿਆ ਇਹ? ਹੇ ਸੱਚੇ ਪਾਤਸ਼ਾਹ, ਤੂੰ ਹੀ ਖਹਿੜਾ ਛੁਡਵਾ ਇਹ ਤੋਂ।
ਲੈ ਮਾਂ, ਪਾਣੀ ਬਣਾਤਾ।
ਨਹੀਂ ਚੱਲ ਆਹ ਤਾਂ ਤੂੰ ਵਧੀਆ ਕੀਤਾ। ਇੱਕ ਤਾਂ ਕੈਬਲ ਦੀ ਲਾਈਟ ਨੇ ਤੰਗ ਕਰ ਰੱਖਿਆ ਗਾ।
ਨਾ ਫਿਰ ਤੂੰ ਬਾਹਰ ਨਿਕਲ ਕੇ ਕਾਹਤੋਂ ਬੈਠੀ ਆ? ਤੇਰੇ ਵੀ ਅਵੱਲੇ ਰੂਲ ਨੇਗੇ।
ਮੈਨੂੰ ਘਬਰਾਹਟ ਪੈਂਦੀ ਸੀ ਅੰਦਰ, ਮੈਂ ਤਾਂ ਇੱਥੇ ਬੈਠੀ ਬਾਹਰ ਆ ਕੇ।
ਨੀ ਮੰਮੀ, ਸੁਰਖੀ ਕਾਹਤੋਂ ਲਾਈ ਬੈਠੀ ਐ ਇੰਨੀ ਗੂੜ੍ਹੀ ਗੂੜ੍ਹੀ?
ਕਿਉਂ, ਤੁਰਕੀ ਨੂੰ ਕੀ ਹੋ ਗਿਆ? ਲੈ,
ਮਾਂ, ਤੇਰੀ ਵੀ ਹੱਦ ਆ ਗਈ ਜਮੀ।
ਮੇਰੀ ਗੱਲ ਸੁਣ ਲੈ, ਮੈਂ ਤਾਂ ਆਪਦੇ ਚਾਰ ਆਲੂ ਪੂਰੇ ਕਰਨੇ ਆ ਤੇ ਮੈਂ ਗਾਹਾਂ ਇੱਥੇ ਰੰਡੀ ਹੈਗੀ ਜਿਹੜੀ ਮੈਂ ਸੁਰਖੀ ਨਾ ਲਾਵਾਂ ਹੈ।
ਓਹੋ, ਮੈਂ ਰੰਡੀ ਦੀ ਗੱਲ ਨਹੀਂ ਕੀਤੀ ਹੈਗੀ ਗੀ।
ਹਾਂ।
ਚੰਗਾ ਜਿਹਾ ਨੀ ਲੱਗਦਾ ਨਾ ਇਹ ਮੇਰੇ ਸਹੁਰੀ ਆ ਤੂੰ।
ਲੈ ਚੰਗਾ ਲੱਗਣ ਨੂੰ ਕੀ ਹੋ ਗਿਆ? ਐਡੀ ਕਿੱਡੀ ਗੱਲ ਹੈ ਕਿ ਲਾ ਲਈ ਤਾਂ ਫਿਰ ਦੱਸ। ਹੁਣ ਮੇਰਾ ਵੀ ਜੀ ਕੀਤਾ ਸੁਰਖੀ ਲਾਉਣ ਨੂੰ, ਮੈਂ ਲਾ ਕੇ ਬਹਿ ਗਈ, ਫਿਰ ਕਿੱਡੀ ਗੱਲ ਹੈ।
ਆਸ ਗੁਆਂਢ ਕਹੂਗਾ ਮਾਂ ਅਲੱਗ ਜ਼ਬਾਨ ਕਹਾਉਂਦੀ ਹੈ, ਮੈਂ ਤਾਂ ਕਰਕੇ ਗਈ ਨਹੀਂ।
ਆਸ ਗੁਆਂਢ ਕਹੀ ਜਾਵੇ, ਇੱਥੇ ਆਸ ਗੁਆਂਢ ਦੇ ਤੁਹਾਡੇ ਨੇ ਕਿਹਨੇ ਕੀ ਕਹਿਣਾ ਗਾ? ਆ ਨਵੇਂ ਘਰੇ ਤਾਂ ਆਏ ਆ ਹੁਣ ਹੈ, ਹਜੇ 4 ਦਿਨ ਹੋਇਆ ਇੱਥੇ ਆਏ ਨੂੰ, ਆਸ ਗੁਆਂਢ ਕਹਿ ਦੂ, ਕੋਈ ਜਾਣ ਨਹੀਂ ਪਹਿਚਾਣ ਨਹੀਂ ਹਜੇ ਕਿਤੇ ਨਾ।
ਸੱਚ ਮੈਂ ਤੈਨੂੰ ਇੱਕ ਛੋਟਾ ਜਿਹਾ ਕੰਮ ਲਾਵਾਂ?
ਹਾਂ।
ਕੱਪੜੇ ਬਹੁਤ ਤੈਅ ਕਰਨ ਵਾਲੇ ਪਏ, ਮਾਂ ਬਣ ਕੇ ਮੈਨੂੰ ਤਾਂ ਘਬਰਾਹਟ ਹੁੰਦੀ ਤੇ ਕੱਪੜੇ ਤੈਅ ਕਰਨੀ ਬੈਠੀ ਅੰਦਰ।
ਦੇਖ ਭਾਈ, ਜਦੋਂ ਲਾਈਟ ਆ ਗਈ ਉਹ ਤਾਂ ਮੈਂ ਕੁਛ ਨਾ ਕੁਛ ਕਰ ਦੂੰਗੀ, ਨਹੀਂ ਮੈਂ ਇੱਥੇ ਨਹੀਂ ਹੁੰਦਾ। ਆ ਤੇਰੀ ਸੱਸ ਨੂੰ ਲਾ ਦੇਣਾ, ਆਈ ਨਹੀਂ ਹਜੇ ਸੱਚ ਉਹ?
ਉਹ ਤਾਂ ਗਈ ਹੋਈ ਹੈ, ਤੈਨੂੰ ਪਤਾ ਤਾਂ ਹੈਗਾ ਗਾ।
ਹਾਲ ਦੀ ਗੱਲ ਹੈ, ਹਜੇ ਨਹੀਂ ਮੁੜੀ ਹੈ। ਹੁਣ ਕਿ ਆ ਜਾ ਹੁਣ, ਉਹ ਤੇ ਪੇਕੀ ਬੈਠੀ ਰਹੂਗੀ ਕਿ।
ਤੇਰਾ ਸਹਾਰਾ ਉਹ ਤਾਂ ਆਜੂ, ਤੇਰਾ ਸਹਾਰਾ ਫਿਰ ਮੈਨੂੰ ਕੀ ਅਗਲਾ ਕਹੂਗਾ ਮਾਂ ਦਾ ਧੀ ਨਾਲ ਕੁਝ ਵੀ ਨਹੀਂ ਕਰਾਉਂਦੀ, ਦੁੱਖ ਉਹ ਤਾਂ।
ਨਹੀਂ ਚੰਗਾ ਕਰਾ ਦੂੰਗੀ, ਜਾ ਕਰਾ ਦਿੰਨੀ ਆ, ਕੋਈ ਨਹੀਂ, ਜਦੋਂ ਲਾਈਟ ਆ ਗਈ ਕਰਾ ਦੂੰ ਕੁਛ।
ਚੰਗਾ।
ਕਿਹਦਾ ਫੋਨ ਆ ਗਿਆ? ਹਜੇ ਤੱਕ ਘਰੇ ਵੀ ਨਹੀਂ ਵੜੀ ਆ ਗਈ। ਹੈਲੋ, ਹਾਂਜੀ, ਮੇਰੇ ਕੋਲ? ਹਾਂ, ਇਹ ਤਾਂ ਮੇਰੇ ਕੋਲ ਹੀ ਰਹਿ ਗਿਆ। ਹਾਂ, ਮੈਂ ਆ ਗਈ, ਇੱਕ ਮਿੰਟ। ਹਾਂ, ਆ ਗਈ, ਆ ਗਈ, ਆ ਗਈ।
ਕਮਾਲ ਦੀ ਗੱਲ ਹੈ, ਹੁਣੇ ਬਾਹਰ ਮੁੜ ਗਈ। ਦੇਖਾਂ ਤਾਂ ਸਹੀ ਇਹ ਕਰਦੀ ਕੀ ਹੈ।
ਉਹ ਸੌਰੀ, ਉਹ ਗਲਤੀ ਨਾਲ ਨਾ ਮੈਂ ਬੈਗ 'ਚ ਪਾ ਲਿਆ ਸੀਗਾ ਤੁਹਾਡਾ ਫੋਨ। ਆ ਲਓ।
ਚਲੋ ਕੋਈ ਗੱਲ ਨਹੀਂ।
ਮੈਨੂੰ ਵੀ ਹੁਣ ਘਰੇ ਆ ਕੇ ਯਾਦ ਆਇਆ ਜਦੋਂ ਤੁਸੀਂ ਦੂਜੇ ਫੋਨ ਤੋਂ ਫੋਨ ਕੀਤਾ ਮੈਨੂੰ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਹੋਰ ਠੀਕ ਹੋ ਤੁਸੀਂ?
ਹਾਂਜੀ ਹਾਂਜੀ, ਵਧੀਆ। ਤੇ ਕੱਲ ਨੂੰ ਆਪਣੇ ਕਹੀ ਜਾਂਦੇ ਛੁੱਟੀ ਆ ਨਾਲੇ ਸਕੂਲ 'ਚ।
ਹਜੇ ਤੱਕ ਕੋਈ ਪੱਕਾ ਤਾਂ ਹੋਇਆ ਨਹੀਂਗਾ, ਬਾਕੀ ਉਹ ਕਹਿੰਦੇ ਸੀ, ਕਹਿੰਦੇ ਦੱਸਾਂਗੇ ਤੁਹਾਨੂੰ, ਹੈਂ ਮੈਸੇਜ ਆ ਜਾਊਗਾ ਫੋਨ ਤੇ।
ਅੱਛਾ।
ਤਾਂ ਹੀ ਮੈਂ ਤੁਹਾਡੇ ਤੋਂ ਫੋਨ, ਮੈਂ ਜਦੋਂ ਉੱਥੇ ਦੇਖਣ ਲੱਗਿਆ, ਮੈਂ ਕਿਹਾ ਮੈਸੇਜ ਦੇਖੀ ਤੇ ਜੇਬ 'ਚ ਦੇਖਿਆ, ਜੇਬ 'ਚ ਫੋਨ ਹੈ ਹੀ ਨਾ।
ਅੱਛਾ। ਅੱਛਾ, ਠੀਕ ਹੈ ਠੀਕ ਹੈ।
<laughs> ਹਾਂ,
ਚਲੋ ਉਹ ਤਾਂ ਸ਼ੁਕਰ ਆ ਹਜੇ ਮੈਂ ਤੁਸੀਂ ਇੱਥੇ ਹੀ ਸੀਗੇ, ਮੁੜ ਕੇ ਦੁਬਾਰੇ ਕਿੱਧਰ ਆਉਂਦੇ ਫੋਨ ਲੈਣ ਤੁਸੀਂ।
ਤੇ ਹੋਰ ਹਜੇ ਤਾਂ ਮੈਂ ਹਾਂ ਦੋ ਮੋੜ ਹੀ ਟੱਪਿਆ ਸੀਗਾ।
ਚਲੋ ਵਧੀਆ, ਅਸੀਂ ਹੁਣ ਘਰ ਨਵਾਂ ਲਿਆ।
ਅੱਛਾ ਅੱਛਾ।
ਹਾਂ, ਤੇ ਹੁਣ ਉਧਰ ਫਿਰ ਆਏ ਸੀਗਾ, ਹੁਣ ਵੀ ਤਾਂ ਭਾਬੀ ਪ੍ਰੈਗਨੈਂਟ ਸੀਗੀ ਹਨਾ, ਤੇ ਉੱਥੇ ਲੋਟ ਨਹੀਂ ਆਉਂਦਾ ਸੀਗਾ ਵੀ ਦੋ ਕਮਰੇ ਸੀਗੇ, ਬਾਕੀ ਐ ਥੋੜਾ ਜਿਹਾ ਖੁੱਲ੍ਹਾ ਜਿਹਾ ਚਾਹੀਦਾ ਸੀਗਾ ਘਰ ਨਾ।
ਠੀਕ। ਹਾਂ ਹਾਂ। ਕੋਈ ਗੱਲ ਨਹੀਂ, ਇਹ ਤਾਂ ਤੁਸੀਂ ਬਹੁਤ ਵਧੀਆ ਕੀਤਾ ਜਿਹੜਾ ਤੁਸੀਂ ਇੱਥੇ ਆ ਗਏ ਹੈਂ।
ਹਾਂਜੀ।
ਨਾਲੇ ਜੇ ਕੋਈ ਹੋਰ ਦਿੱਕਤ ਹੋਇਆ ਨਾ, ਜੇ ਕਿਤੇ ਜਾਣਾ ਆਉਣਾ ਹੋਇਆ, ਮੈਨੂੰ ਫੋਨ ਕਰ ਦਿਆ ਕਰੋ, ਮੈਂ ਆਹ ਗਲੀ ਦੇ ਮੋੜ ਤੇ ਖੜ ਜਾਇਆ ਕਰੂੰਗਾ, ਠੀਕ ਹੈ ਨਾ?
ਹਾਂ, ਨਾ ਨਾ, ਕੋਈ ਗੱਲ ਨਹੀਂ, ਬਸ ਮੈਂ ਫੋਨ ਕਰ ਦਿਆ ਕਰੂੰ।
ਹਾਂ। ਬਾਕੀ ਨਾਲੇ ਪਿੰਡ ਦੇ ਵਿੱਚ ਪਹਿਲਾਂ ਤਾਂ ਸੀਗਾ ਹੈਂ ਵੀ ਪਿੰਡ ਦੇ ਵਿੱਚ ਰੌਲਾ ਪੈ ਜਾਂਦਾ, ਹੁਣ ਤਾਂ ਕੋਈ ਚੱਕਰ ਵਾਲੀ ਗੱਲ ਹੀ ਨਹੀਂ।
ਹਾਂ। ਹਾਂਜੀ।
ਅੱਛਾ, ਆਹ ਕੰਮ ਕਰਦੀ ਫਿਰਦੀ ਐ। ਕੋਈ ਗੱਲ ਨਹੀਂ, ਮਿਲ ਗਿਆ ਮੌਕਾ ਮੈਨੂੰ, ਹੁਣ ਦੇਖੀ ਜਾਈ ਕਿਵੇਂ ਗੁੱਤ ਪਟਾਉਣੀ ਐ ਇਹਦੀ ਮੈਂ। ਆ ਜਾ ਕੇ ਅੰਦਰ ਹੁਣ।
ਚਲੋ ਠੀਕ ਹੈ ਫਿਰ ਹੈਂ।
ਹਾਂ,
ਮੈਂ ਵੀ ਜਾਣੀ ਹੈ ਫਿਰ, ਜਾ ਕੇ ਰੋਟੀ ਪਾਣੀ ਖਾਣੀ ਆ, ਸਵੇਰ ਦਾ ਕੁਛ ਵੀ ਨਹੀਂ ਖਾਧਾ, ਮੈਂ ਤਾਂ ਹੀ ਵਗ ਗਈ ਸੀਗੀ ਸਕੂਲ।
ਕੋਈ ਗੱਲ ਨਹੀਂ, ਤੁਸੀਂ ਜਾਓ ਖਾ ਲਓ ਰੋਟੀ ਪਾਣੀ, ਕੱਲ ਨੂੰ ਮਿਲਦੇ ਆ ਫਿਰ ਆਪਾਂ।
ਠੀਕ ਹੈ ਜੀ, ਬਾਏ।
ਬਾਏ।
ਓਕੇ।
ਦੱਸੋ ਹੁਣ, ਹੁਣ ਦੋਨੇ ਹੀ ਚੁੱਪ ਹੋ ਗਈਆਂ, ਕੀ ਗੱਲ ਹੋ ਗਈ?
ਕੀ ਦੱਸਗੇ, ਜਰਨੈਲ ਭੇਜਿਆ ਸੀ ਅੱਜ ਫੇਰ ਕਿੱਕਰ ਜੇ ਨੇ।
ਉਹ ਵਿਚੋਲਾ ਜਿਹਾ?
ਹਾਂ।
ਕੀ ਕਹਿੰਦਾ ਸੀ?
ਕਹਿੰਦਾ ਕਿ ਉਹਨੇ ਆਖਿਆ ਵੀ ਇੰਨੇ ਮਹੀਨੇ ਹੋ ਗਏ ਤੇ ਹੁਣ ਉਹ ਗੱਲ ਕਰਨ ਤੇ ਕੁੜੀ ਤੋਰਨ ਮੇਰੀ। ਮੈਂ ਤਾਂ ਆਖਿਆ ਮਰ ਜਾਣਾ, ਗੱਲ ਭੁੱਲ ਭੁਲਾ ਗਿਆ ਹੋਊਗਾ।
ਇੱਥੇ ਵੀ ਆ ਗਿਆ ਘਰ ਬਦਲੇ ਤੋਂ?
ਮੈਂ ਅੱਗੇ ਉਹਨੂੰ ਆਖਿਆ, ਮੈਂ ਕਿਹਾ ਤੈਨੂੰ ਕਿਹਨੇ ਖੁੰਦਕ ਦਿੱਤੀ ਵੀ ਉਹ ਘਰ ਛੱਡ ਗਏ, ਤੇ ਉਹ ਤਾਂ ਹੋਰ ਧਮਕੀ ਦੇ ਕੇ ਗਿਆ ਪੁੱਠੀ।
ਕੀ ਕਹਿੰਦਾ?
ਕਹਿੰਦਾ ਜੇ ਨਾ ਤੁਸੀਂ ਕੁੜੀ ਤੋਰੀ, ਤੁਹਾਡੀ ਕੁੜੀ ਨੂੰ ਚੱਕ ਲੈਣਗੇ।
ਕੁੜੀ ਨੂੰ ਚੱਕ ਲੈਣਗੇ? ਕੋਈ ਗੱਲ ਨਹੀਂ, ਹੁਣ ਤੁਸੀਂ ਨਾ ਬੇਫਿਕਰ ਹੀ ਰਹੋ, ਆਪੇ ਗੱਲ ਕਰ ਲੂੰ ਹੁਣ ਮੈਂ।
ਕੀ ਕਰੋਗੇ ਤੁਸੀਂ ਇਹੋ ਜੀ ਗੱਲ? ਸਾਨੂੰ ਵੀ ਦੱਸ ਦਿਓ।
ਉਹ ਕੋਈ ਨਾ, ਮੈਂ ਆਪੇ ਗੱਲ ਕਰ ਲੂੰਗਾ, ਆਪੇ ਗੱਲ ਸਾਂਭ ਲੂੰ ਮੈਂ, ਠੀਕ ਆ ਨਾ? ਤੇ ਨਾਲੇ ਤੁਹਾਨੂੰ ਬਾਪੂ ਕੋਲੇ ਕੋਈ ਗੱਲ ਕਰਨ ਦੀ ਲੋੜ ਨਹੀਂ ਹੈਗੀ ਹੁਣ।
ਨਾ।
ਹੱਦ ਕਰਦਾ ਸ਼ਨੀ।
ਇਕੱਲੇ ਤੁਸੀਂ ਕਿਵੇਂ ਸੰਭਾਲੋਗੇ?
ਕਿਉਂ ਨਾ ਗੱਲ ਕਰਕੇ, ਕੱਲ ਨੂੰ ਕੋਈ ਕੁੜੀ ਨੂੰ ਰਾਹ 'ਚ ਉਹਨੇ ਗੱਲਬਾਤ ਕਰਤੀ ਜਾਂ ਮਾੜਾ ਜਿਹਾ ਕੁਛ ਕਹਿ ਹੀ ਦਿੱਤਾ ਤੇ ਤੇਰਾ ਪਿਓ ਤਾਂ ਆਖੂਗਾ ਵੀ ਭਾਈ ਜਦੋਂ ਉਹ ਘਰੇ ਆ ਕੇ ਗਿਆ ਸੀ ਤੇ ਤੂੰ ਸਾਨੂੰ ਦੱਸਿਆ ਨੀ।
ਬਸ ਰਹਿਣ ਦਿਓ ਹੁਣ, ਬਾਪੂ ਦੇ ਹੱਥੋਂ ਨਾ ਇਹ ਗੱਲ ਬਹੁਤ ਅੱਗੇ ਲੰਘ ਗਈ। ਹੁਣ ਇਹਦਾ ਹੱਲ ਮੈਂ ਕਰੂੰਗਾ ਤੇ ਉਹ ਵੀ ਪੱਕਾ।
ਪੱਕਾ?
ਤੂੰ ਕਾਹਦੇ ਨਾਲ ਕਰੇਗਾ, ਕੀ ਹੱਲ ਕਰੇਗਾ, ਮਾੜਾ ਜਿਹਾ ਸਾਨੂੰ ਵੀ ਦੱਸ ਦੇ।
ਹੁਣ ਕਰੂੰਗਾ, ਆਪਦੇ ਯਾਰਾਂ ਦੋਸਤਾਂ ਤੋਂ ਹੱਲ ਕਰਵਾਉਂਗਾ ਇਹਦਾ ਮੈਂ। ਮੈਨੂੰ ਉਹਨਾਂ ਨੇ ਪਹਿਲਾਂ ਵੀ ਕਹਿਤਾ ਵੀ ਤੂੰ ਫੁੱਦੂ ਆ ਸਿਰੇ ਦਾ, ਜਿਹੜਾ ਸਾਨੂੰ ਦੱਸਿਆ ਨਹੀਂ, ਉਹ ਤੋਂ ਸੜੇ ਹੋਏ ਬੰਦੇ ਤੋਂ ਕੁੱਟ ਖਾ ਲਈ ਤੁਸੀਂ, ਆਪਦਾ ਪਿਓ ਕਟਵਾਤਾ, ਸਾਨੂੰ ਕਿਉਂ ਨਹੀਂ ਦੱਸਿਆ? ਮੈਂ ਤਾਂ ਹੁਣ ਇਹ ਚਾਹੁੰਦਾ ਵੀ ਕਿੱਕਰ ਸਿੰਘ ਇੱਥੇ ਆਵੇ ਤੇ ਇੱਥੋਂ ਚਾਰ ਬੰਦਿਆਂ ਦੇ ਮੋਢਿਆਂ ਤੇ ਜਾਵੇ।
ਹਾਏ ਨਾ ਸ਼ਨੀ,
ਨਾ ਨਾ ਜੀ, ਇਹ ਤੁਸੀਂ ਕੀ ਕਹੀ ਜਾਂਦੇ ਹੋ? ਆਪਾਂ ਥੋੜ੍ਹਾ ਐ ਕਰਨਾਗਾ, ਆਪਦੀ ਜ਼ਿੰਦਗੀ ਖਰਾਬ ਹੋਊਗੀ। ਆਪਾਂ ਚਾਰ ਬੰਦਿਆਂ 'ਚ ਬਹਿ ਕੇ ਗੱਲ ਕਰ ਲਾਂਗੇ।
ਹੁਣ ਨਾ ਮੈਨੂੰ ਤੂੰ ਰਾਇ ਨਾ ਦੇ ਵੀ ਕੀ ਕਰਨਾ ਕੀ ਨਹੀਂ। ਮੈਂ ਇੱਕ ਵਾਰੀ ਬਸ ਪੱਥਰ ਤੇ ਲੀਕ ਕਰਤੀ ਵੀ ਕਿੱਕਰ ਸਿੰਘ ਇੱਥੇ ਆਇਆ ਤਾਂ ਉਹਦੀ ਲਾਸ਼ ਜਾਊਗੀ ਇੱਥੋਂ, ਉਹ ਵੀ ਚਾਰ ਬੰਦਿਆਂ ਦੇ ਮੋਢੇ ਤੇ।
ਸ਼ਨੀ ਲਾਸ਼ ਤਾਂ ਵਗ ਜੂ, ਤੇਰੇ ਦੋਸਤ ਮਿੱਤਰ ਵੀ ਆਪਦੇ ਘਰਾਂ 'ਚ ਵਗ ਜਾਣਗੇ, ਤੂੰ ਅੰਦਰ ਹੋ ਜਾਏਗਾ ਤੇ ਘਰ ਉੱਜੜ ਜੂ ਜਮਾ।
ਹੁਣ ਵੀ ਤਾਂ ਘਰ ਉੱਜੜੇ ਹੀ ਪਿਆ, ਕਿਵੇਂ ਜੁੱਲੀ ਚੱਕਾਂ ਵਾਂਗੂ ਕਿਤੇ ਉੱਥੇ ਤੁਰ ਜਾਓ, ਉੱਥੇ ਤੁਰ ਜਾਓ। ਹੈ ਮੈਂ ਤਾਂ ਉੱਥੋਂ ਹੀ ਆ ਕੇ ਰਾਜੀ ਨਹੀਂ ਸੀਗਾ। ਆ ਪਹਿਲਾਂ ਤੁਸੀਂ ਤੁਹਾਡੀ ਜਿੱਦ ਨੇ ਇੱਥੋਂ ਤੱਕ ਲਿਆਤਾ ਵੀ ਉਹ ਬੰਦਾ ਤਾਂ ਇਹ ਸੋਚਦਾ ਵੀ ਪਤਾ ਨਹੀਂ ਡਰੇ ਫਿਰਦੇ ਆ। ਹੈ ਸਾਡੇ 'ਚ ਵੀ ਕੋਈ ਬੰਦਿਆਂ ਵਾਲੀ ਗੱਲ ਹੋਣੀ ਚਾਹੀਦੀ ਹੈ, ਸਾਡੇ 'ਚ ਵੀ ਮਰਦਾਂ ਵਾਲੀ ਗੱਲ ਹੋਣੀ ਚਾਹੀਦੀ ਹੈ ਕੋਈ।
ਵੇ ਡਰ ਕੇ ਤਾਂ ਨਹੀਂ ਘਰ ਛੱਡਿਆ, ਘਰ ਤਾਂ ਚੱਲ ਆਪਾਂ ਨੂੰ ਭਾਅ ਨਾਲ ਬਣ ਗਿਆ, ਆਪਾਂ ਤਾਂ ਲੈ ਲਿਆ ਵੀ ਕਿੱਦੇ ਦੇ ਪੁਰਾਣੇ ਖੋਲਿਆਂ 'ਚ ਬੈਠੇ ਸੀਗੇ ਜਿਹੜੇ ਪਿਓ ਦਾਦੇ ਦੇ ਪਾਏ ਹੋਏ ਆ।
ਉਹ ਭੂਆ ਮੈਨੂੰ ਪਤਾ, ਮੈਨੂੰ ਪਤਾ।
ਮੈਨੂੰ ਲੱਗਦਾ ਨਾ, ਮੈਨੂੰ ਲੱਗਦਾ ਉਹਨੂੰ ਤਾਂ ਹੀ ਆਹੀ ਖਾਰ ਖਾਈ ਜਾਂਦਾਗਾ।
ਵੀ ਇਹ ਤਾਂ ਸਭ ਕੁਝ ਬਣੀ ਜਾਂਦਾ ਇਹਨਾਂ ਦਾ, ਤਾਂ ਮੈਂ ਉੱਥੇ ਹੀ ਖੜਾਂਗਾ।
ਮੈਨੂੰ ਸਾਰਾ ਕੁਝ ਪਤਾ ਵੀ ਕਿਉਂ ਤੁਸੀਂ ਘਰ ਬਦਲਿਆ। ਮੇਰੇ ਕੋਲੋਂ ਬੇਸ਼ੱਕ ਤੁਸੀਂ ਲੁਕੋ ਰੱਖਿਓ, ਮੈਂ ਸਾਰੀਆਂ ਗੱਲਾਂ ਤੁਹਾਡੀਆਂ ਸੁਣ ਲਈਆਂ ਸੀ ਵੀ ਹਾਂ, ਸਾਡੇ ਕੱਲਾ ਜਵਾਕ ਆ, ਭੈਣ ਭਰਾ ਹੈਗੇ ਆ, ਇਹਨਾਂ ਨੂੰ ਦੁੱਖ ਵਿੱਚੋਂ ਦੁੱਖ ਚੋਂ ਕੱਢੋ ਇਹਨਾਂ ਨੂੰ, ਠੀਕ ਆ ਨਾ, ਤੇ ਆਪਦਾ ਘਰ ਬਦਲੋ। ਮੈਂ ਪਹਿਲਾਂ ਹੀ ਸਮਝ ਗਿਆ ਸੀ। ਐਵੇਂ ਮੇਰੀ ਰਾਏ ਨਹੀਂ ਲੈਤੀ, ਨਾ ਸਲਾਹ ਲੈਤੀ ਆ ਕੋਈ, ਐਵੇਂ ਉਹ ਤੋਂ ਸੜੇ ਵੇ ਬੰਦੇ ਤੋਂ ਡਰਦੇ ਘਰ ਬਦਲ ਗਏ। ਕੋਈ ਗੱਲ ਨਹੀਂ, ਆਉਣ ਦੇ, ਹੁਣ ਮੈਂ ਆਪੇ ਵੇਖੂੰਗਾ ਵੀ ਕੀ ਕਰਨਾ।
ਚਲ।
ਹਾਂ ਮੰਮੀ ਕਿਵੇਂ ਰੌਲਾ ਪਾਈ ਜਾਂਦੀ ਹੈ? ਹਾਏ ਓ ਰੱਬਾ, ਇਹਨੇ ਕੀ ਸਿਆਪਾ ਖੜਾ ਕਰਤਾ?
ਪਤਾ ਨਹੀਂ ਹੁਣ ਤੇਰੀ ਮਾਂ ਨੂੰ ਕੀ ਹੋਇਆ।